ਹਾਂਜੀ, ਕਿਵੇਂ ਹੋ ਸਾਰੇ? ਕੱਲ ਰਾਤੀ ਅਸੀਂ ਸੋ ਗਏ ਸੀਗੇ ਤਾਂ ਸਵੇਰੇ ਉੱਠ ਨਹੀਂ ਹੋਇਆ, ਲੇਟ ਸੁੱਤੇ ਸੀਗੇ, ਝੰਡਾ ਚੜਾਇਆ ਏ, ਵਲੋਗ ਬਣ ਨਹੀਂ ਪਾਇਆ। ਤੇ ਬਾਕੀ ਦੇਖਦੇ ਕਿਸੇ ਨੇ ਕਲਿੱਪਾਂ ਬਣਾਈਆਂ ਹੋਈਆਂ, ਉਹ ਐਡ ਕਰ ਦਿੰਨੇ ਆ। ਤੇ ਬਾਕੀ ਹੁਣ ਸਵੇਰ ਹੋ ਗਈ ਆ, ਆਪਾਂ ਚਿੰਤਪੁਰਨੀ ਹੁਣ ਆਪਾਂ ਅੱਜ ਜਾਣਾ ਚਾਮੁੰਡਾ ਦੇਵੀ ਵੱਲ ਨੂੰ। ਕਿੰਨੇ ਮੰਦਿਰ ਆਉਗੇ, ਆਪਾਂ ਸਾਰੀ ਜਗ੍ਹਾ ਰੁਕਾਂਗੇ। ਮੀਂਹ ਬਹੁਤ ਤੇਜ਼ ਪੈ ਰਿਹਾ ਆ, ਚੈੱਕ ਕਰ ਸਕਦੇ ਆ। ਬਾਕੀ ਬਸ ਆਪਾਂ ਨਾ ਬਾਲ ਜੇ ਸੈੱਟ ਕਰਾ ਕੇ ਕੋਠੇ ਚੱਲਦੇ, ਕੋਠੇ ਲੰਗਰ ਚੱਲਦਾ ਪਿਆ, ਸੇਵਾ ਕਰਦੇ ਆ, ਵਲੋਗ ਬਣਾਉਂਦੇ ਆ ਜਾ ਕੇ। ਬਾਕੀ ਤੁਹਾਨੂੰ ਮਿਲਦੇ ਜਲਦੀ ਉੱਤੇ ਜਾ ਕੇ, ਠੀਕ। ਬਾਕੀ ਭਟੂਰੇ ਛੋਲੇ ਦਾ ਲੰਗਰ ਚੱਲ ਰਿਹਾ ਵਾ।
ਨਹੀਂ ਯਾਰ, ਝੂਠ ਨਹੀਂ ਬੋਲਣਾ ਕਿ ਸਾਰੇ ਆਪਣੇ ਹੀ।
ਚੱਕੋ। ਖਾ ਲਓ ਬੁਰਕੀ, ਸਵਾਦ ਦੱਸੋ।
ਡਾਲਰ ਛੋਲੇ।
ਡਾਲਰ ਛੋਲੇ ਨਾਲ ਚਾਹ, ਸਾਰਾ ਕੁਝ, ਪਾਣੀ, ਸਾਰੀ ਸੁਵਿਧਾ। ਚੱਕੋ। ਬਾਕੀ ਸਾਰਿਆਂ ਨੇ ਲੰਗਰ ਲੰਗਰ ਖਾ ਲਿਆ ਵਾ, ਅਸੀਂ ਨਹੀਂ ਖਾਧਾ, ਸਾਨੂੰ ਭੁੱਖ ਨਹੀਂ ਲੱਗੀ। ਬਾਕੀਆਂ ਨੇ ਖਾ ਲਿਆ ਵਾ, ਅੱਧੇ ਖਾ ਰਹੇ ਆ। ਬਾਕੀ ਮੀਂਹ ਪੈ ਰਿਹਾ ਪੂਰਾ ਪੂਰਾ, ਆਹ ਦੇਖ ਸਕਦੇ ਮੀਂਹ। ਬਾਕੀ ਮਿਲਦੇ ਤੁਹਾਨੂੰ ਅੱਗੇ ਜਾ ਕੇ, ਬੱਸ 'ਚ ਬਹਿ ਜਾਣਾ ਜਦੋਂ ਆਪਾਂ ਸਮਾਨ ਸਮੂਨ ਰੱਖਾਂਗੇ ਉਦੋਂ ਮਿਲਦੇ ਆਂ। ਲੰਗਰ ਲੰਗਰ ਖਾ ਕੇ ਸਾਰੇ ਵਿਹਲੇ ਹੋ ਗਏ, ਹੁਣ ਆਪਾਂ ਆ ਗਏ ਸਮਾਨ ਥੱਲੇ ਛੱਡਣ। ਆਪਾਂ ਆ ਗਏ ਬੱਸ 'ਚ ਸਮਾਨ ਛੱਡਣ। ਉਹ ਉੱਪਰੋਂ ਆਏ, ਸਭ ਤੋਂ ਉੱਪਰੋਂ ਤਿੰਨ ਚਾਰ ਗੇੜੇ ਲਾ ਕੇ ਸਾਰੇ ਸੱਜਣ ਭਰਾ ਆਪਣੇ ਸਮਾਨ ਰਖਾ ਰਹੇ। ਪਿਆਸ ਪਿਊਸ ਲੱਗ ਗਈ, ਹੁਣ ਅੱਗੇ ਆਪਾਂ ਜਾਣਾ ਮਾਤਾ ਬੰਗਲਾ ਮੁਖੀ। ਤੈਨੂੰ ਬੱਸ ਚੱਲਦੀ ਉਦੋਂ ਮਿਲਦੇ ਆਂ। ਚਲੋ ਜੀ, ਬੰਗਲਾ ਮੁਖੀ ਜਾ ਕੇ ਤੁਹਾਨੂੰ ਦਿਖਾਵਾਂਗੇ ਮੰਦਿਰ, ਦਰਸ਼ਨ ਕਰਿਓ। ਬੱਸ ਦੀ ਥੋੜੀ ਪਤਾ ਨਹੀਂ ਦਿੱਕਤ ਹੋ ਗਈ ਆ ਤੇ ਮੁੰਡੇ ਲਾ ਰਹੇ ਧੱਕਾ, ਦੇਖੋ ਤੁਸੀਂ। ਲਾਓ ਧੱਕਾ ਲਾਓ।
ਉਹ ਵੱਡੀ ਦੇ ਤੂੰ ਇੱਧਰ ਆ ਮਾਮਾ।
ਚਲੋ ਚਲੋ, ਲਾਓ ਧੱਕਾ, ਚਲੋ ਚਲੋ, ਜ਼ੋਰ ਲਾ ਕੇ।
ਓਏ ਬੱਚਾ ਆ ਗਿਆ ਬਾਹਰ।
ਲਾਓ ਲਾਓ।
ਯਾਰ ਧੱਕਾ ਲਾਓ।
ਅਭੀ ਆ ਫੜਿਆ ਆਪਣਾ, ਅਭੀ ਵੀਡੀਓ ਬਣਾ ਦੂੰ।
ਓ ਸ਼ਾਬਾ ਮੁੰਡਿਓ।
ਚਲੋ ਚਲੋ ਚਲੋ, ਛੱਡ ਦੇ ਅੰਬਾ ਭਾਈ, ਨਿਕਲ ਜਾਣੀ, ਕੱਟੀ ਜਾਣੀ, ਕੱਟੀ ਜਾਣੀ, ਕੱਟੀ ਜਾਣੀ। ਲਾਓ ਧੱਕਾ ਅੱਗੋਂ ਨੂੰ, ਕੱਟ ਹੋ ਜਾਣੀ। ਕੱਟੋ ਕੱਟੋ, ਮੇਰੇ ਗੱਲ ਸੁਣੋ, ਪਿੱਛੋਂ ਧੱਕਾ ਲਾਓ ਸਾਰੇ।
ਇਹ ਮੁੰਡਿਆਂ ਨੇ ਲਾਦਾ ਧੱਕਾ ਗੱਡੀ ਨੂੰ, ਭਈ ਗੱਡੀ ਚੱਲੀ ਨਹੀਂ, ਅੱਗੇ ਨਹੀਂ ਗਈ। ਆ ਸਾਡੇ ਮੰਨੇ ਭਾਈ।
ਹੁਣ ਤੁਸੀਂ ਦੇਖ ਸਕਦੇ ਬੱਸ ਨਿਕਲਣ ਦੀ ਪੂਰੀ ਪੂਰੀ ਤਦਾਦ ਚ ਆ ਗਈ ਹੋਈ ਆ। ਬੱਟੇ ਕੱਢਤੇ।
ਇਹਨੂੰ ਕੱਢ ਦੇ, ਪੱਥਰ ਕੱਢ। ਓਏ ਉਹਦੇ ਕਾ ਪੱਥਰ ਕੱਢ ਜਾਈ, ਧੱਕਾ ਲਾ ਲੱਗੇ ਆ ਸਾਰੇ।
ਉਹ ਧੱਕਾ ਮਾਰ ਕੇ ਪਤਾ ਨਿਕਲੇਗਾ।
ਚਲਾ ਯਾਰ, ਜਲਦੀ ਆ।
ਚਲੋ ਚਲੋ, ਲਾਓ ਜ਼ੋਰ।
ਨਿਕਲ ਗਿਆ?
ਨਹੀਂ ਨਹੀਂ ਨਹੀਂ,
ਨਿਕਲ ਗਿਆ।
ਨਿਕਲ ਗਿਆ, ਨਿਕਲ ਗਿਆ। ਨਹੀਂ ਨਹੀਂ, ਥੋੜਾ ਜਿਹਾ ਰਹਿ ਗਿਆ।
ਉਹ ਜਾ ਮਾਮਾ, ਪਿੱਛੋਂ ਹੀ ਧੱਕਾ ਲਾਓ ਸਾਰੇ, ਪਿੱਛੋਂ ਲਾਓ ਜਲਦੀ ਹੁਣ, ਜਲਦੀ ਜਲਦੀ। ਚਲੋ ਚਲੋ, ਪਿੱਛੋਂ ਧੱਕਾ ਲਾਓ ਸਾਰੇ। ਲਾਓ ਲਾਓ, ਚਲੋ ਯਾਰ, ਧੱਕਾ ਲਾਓ।
ਬੱਸ ਨਿਕਲਣ ਲੱਗੀ ਹੁਣ, ਦੇਖ ਸਕਦੇ ਤੁਸੀਂ ਸਾਰੇ ਜਣੇ।
ਚਲੋ ਯਾਰ, ਲਾਓ।
ਚਲੋ ਜੀ, ਚਲੋ ਚਲੋ, ਲਾਓ ਫੇ, ਲਾਓ ਜ਼ੋਰ। ਮੈਂ ਸ਼ੋਟ ਲੈਣਾ ਤੁਹਾਡੇ ਐਂਡ ਐਂਡ।
ਚਲੋ।
ਚਲੋ ਚਲੋ ਚਲੋ, ਹੋ ਗਈ ਸਟਾਰਟ, ਹੋ ਗਈ, ਓਏ ਹੋ ਗਈ। ਬਾਕੀ ਆਪਾਂ ਹੁਣ ਨਾ ਬੱਸ 'ਚ ਬਹਿ ਗਏ ਆ, ਆਪਾਂ ਚੱਲੇ ਮਾਤਾ ਬੰਗਲਾ ਮੁਖੀ ਤੇ। ਬਾਕੀ ਤੁਹਾਨੂੰ ਅੱਗੇ ਜਾ ਕੇ ਮਿਲਦੇ ਆ। ਆਹ ਦੇਖ ਸਕਦੇ ਇਹ ਵੀ ਬਾਰਿਸ਼ ਹਲਕੀ ਹਲਕੀ ਹੋ ਰਹੀ ਆ।
ਬੋਲੋ। ਉਹ ਮੈਨੂੰ ਨਹੀਂ ਸੁਣਿਆ। ਉਹ ਗੂੰਗੇ ਹੋ ਗਏ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ,
ਉਹ ਗੂੰਗੇ ਹੋ ਗਏ। ਉਹ ਰੋਟੀ ਨਹੀਂ ਖਾਧੀ। ਉੱਚੀ ਬੋਲੋ। ਜੈ ਮਾਤਾ ਦੀ। ਸਾਰੇ ਬੋਲੋ।
ਜੈ ਮਾਤਾ ਦੀ, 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 ਜੈ ਮਾਤਾ ਦੀ।
ਉੱਚੀ ਬੋਲੋ। ਰਲ ਕੇ ਬੋਲੋ। ਗੱਜ ਕੇ ਬੋਲੋ। ਰਲ ਮਿਲ ਬੋਲੋ। ਉਹ ਮੈਨੂੰ ਨਹੀਂ ਸੁਣਿਆ। ਉਹ ਸਾਰੇ ਬੋਲੋ। ਉੱਚੀ ਬੋਲੋ। ਉਹ ਅਗਲੇ ਵੀ ਬੋਲੋ। ਉਹ ਪਿਛਲੇ ਵੀ ਬੋਲੋ। ਜੈ ਮਾਤਾ ਦੀ। ਉਹ ਜੈ ਮਾਤਾ ਦੀ। ਉਹ ਜੈ ਮਾਤਾ ਦੀ। ਉਹ ਜੈ ਮਾਤਾ ਦੀ। ਜੈ ਮਾਤਾ ਦੀ। ਸਾਰੇ ਬੋਲੋ।
ਆਪਾਂ ਹੁਣ ਮਾਤਾ ਬੰਗਲਾ ਮੁਖੀ ਤੇ ਪਹੁੰਚ ਗਏ ਹਾਂ। ਉਧਰਲੇ ਪਾਸੇ ਹੈਗਾ ਦਰਬਾਰ। ਆਪਾਂ ਪਾਰਕਿੰਗ ਚ ਆ, ਬੱਸ ਤੋਂ ਉਤਰੇ ਆ, ਸਾਰੇ ਜਣੇ ਉਤਰੇ ਹੌਲੀ ਹੌਲੀ। ਦੇਖ ਸਕਦੇ ਹਾਂ, ਆਪਾਂ ਉਤਰ ਗਏ ਹਾਂ। ਹੁਣ ਆਪਾਂ ਜਾ ਰਹੇ ਹਾਂ ਦਰਬਾਰ, ਉੱਥੇ ਜਾ ਕੇ ਮਿਲਦੇ ਹਾਂ ਤੁਹਾਨੂੰ, ਸਾਰਾ ਕੁਝ ਦਿਖਾਉਂਦੇ ਹਾਂ ਅੱਗੇ ਨਾਲ ਨਾਲ। ਬਾਕੀ ਸਾਰੇ ਜਣੇ ਉਤਰ ਰਹੇ। ਪਹਿਲੇ ਪਿਛਲੀ ਵਾਰੀ ਤੂੰ ਨਹੀਂ ਆਇਆ ਸੀ ਨਾ?
ਆਹੋ।
ਇਸ ਵਾਰੀ ਭਰ ਲਾਇਆ। ਪਿਛਲੀ ਵਾਰੀ ਬਲੌਗ ਚ ਇਹਨੂੰ ਤਾਂ ਵੀ ਲਿਆ ਸੀ ਆਪਾਂ, ਇਸ ਵਾਰੀ ਨਾਲ ਆਇਆ।
ਪਿਛਲੀ ਵਾਰ ਅਸੀਂ ਵੀਡੀਓ ਕਾਲ ਦੇ ਮਾਧਿਅਮ ਨਾਲ ਦਰਸ਼ਨ ਕੀਤੇ ਸੀ।
ਬਾਕੀ ਘਰ ਦੇ ਸਾਰੇ ਪਿੱਛੇ ਹੀ, ਆਪਾਂ ਅੱਗੇ ਆ ਗਏ ਹੋਏ ਆ। ਦੇਖੋ ਪਿੱਛੇ ਸਾਡੇ, ਬਾਕੀ ਏਡੀ ਲਾਈਨ ਆ ਤੇ ਬਾਕੀ ਚੱਲਦੇ ਅੰਦਰ। ਬਾਕੀ ਆਪਾਂ ਮੱਥਾ ਮੁੱਥਾ ਟੇਕ ਲਿਆ, ਮੱਥਾ ਟੇਕ ਕੇ ਪ੍ਰਸ਼ਾਦ ਖਾ ਕੇ ਆਪਾਂ ਆ ਗਏ ਬਾਹਰ। ਬਾਕੀ ਸਾਰੇ ਜਣੇ ਵੀ ਬਾਹਰ ਅੱਧੇ ਅੱਧੇ ਅੰਦਰ ਆ ਘੁੰਮ ਰਹੇ ਆ। ਬਾਕੀ ਵਾਈਬ ਅਲੱਗ ਹੀ ਹੈ ਮੰਦਿਰ ਦੀ, ਦੇਖ ਸਕਦੇ ਹੋ ਹਵਨ ਹੋ ਰਹੇ। ਕਿੱਥੇ ਆ? ਆਹੋ ਮੰਨੇ ਸਾਰੇ ਪਿੱਛੇ ਪਿੱਛੇ। ਆਪਾਂ ਜਾ ਰਹੇ ਹਾਂ ਨਾ ਸ਼ਿਵ ਮੰਦਿਰ, ਇਹ ਵੀ ਪ੍ਰਾਚੀਨ ਮੰਦਿਰ ਹੀ ਹੈ ਇੱਥੇ ਤਾਂ ਹੋ ਰਿਹਾ। ਇਹ ਥੱਲੇ ਉਤਰ ਕੇ ਆ ਪੌੜੀਆਂ ਬੈਕ ਸਾਈਡ ਤੇ ਤੇ ਆਪਾਂ ਉੱਥੇ ਮੱਥਾ ਟੇਕਾਂਗੇ, ਅੰਦਰ ਦਿਖਾਉਂਦੇ ਆ। ਜੇ ਵੀਡੀਓ ਬਣਾਉਣ ਦਿੱਤੀ ਤਾਂ ਜ਼ਰੂਰ। ਕੀ ਦੇਖ ਸਕਦੇ ਮੰਦਿਰ ਤੇ ਮੰਨਤਾਂ ਮੰਗ ਰਹੇ ਬੰਦੇ ਆਪਣੇ।
ਬੋਲਿਆ ਤਾਂ ਕੁਛ ਨਹੀਂ ਮੈਂ। ਕੀ ਕਰੀ ਜਾਂਦਾ? ਕੰਨਾਂ 'ਚ ਕੀ ਬੋਲੀ ਜਾਂਦਾ? ਲਿਆ ਇਹਦੇ ਕੱਚ ਬੋਲਦਾ ਫੇਫੜਾ ਹੀ।
ਸਹੀ ਬੰਦੇ ਲਹਿਰ ਕੱਢਦੇ ਪਏ ਆਪਣੇ। ਬਾਕੀ ਦੇਖ ਸਕਦੇ ਆਪਣੇ ਸਾਰੇ ਜਣੇ ਮੱਥਾ ਮੁੱਥਾ ਟੇਕ ਕੇ ਫੋਟੋ ਫੋਟੋ ਖਿੱਚ ਰਹੇ ਆ। ਜੀਜਾ ਜੀ ਪਹਿਲਾਂ ਜਕਾਰਾ ਲਾਓ। ਬੋਲ ਸਾਚੇ ਦਰਬਾਰ ਕੀ ਜੈ। ਬਾਕੀ ਅੱਧੇ ਬੰਦੇ ਆਪਣੇ ਮੱਥਾ ਮੱਥਾ ਟੇਕ ਕੇ ਬੈਠੇ ਵੇ ਆ। ਚਲੋ ਲਾਓ ਜਕਾਰੇ। ਬੋਲ ਸਾਚੇ ਦਰਬਾਰ ਕੀ ਜੈ। ਦਰਬਾਰ ਕੀ ਜੈ। ਬੋਲ ਸਾਚੇ ਦਰਬਾਰ ਕੀ ਜੈ।
ਬੋਲੇ ਵੀਰ ਬਜਰੰਗੀ।
ਹਰ ਹਰ ਮਹਾਦੇਵ। ਬਾਕੀ ਸਾਰਿਆਂ ਨੇ ਮੱਥਾ ਟੇਕ ਲਿਆ, ਹੁਣ ਚੱਲੇ ਫੇਰ ਬੱਸ 'ਚ। ਬਾਕੀ ਮਿਲਦੇ ਤੁਹਾਨੂੰ ਬੱਸ। ਆਪਾਂ ਹੁਣ ਮੱਥਾ ਟੇਕ ਕੇ ਆਪਾਂ ਚੱਲੇ ਆ ਅੱਗੇ ਨੂੰ। ਕਾਂਗੜਾ ਦੇਵੀ ਨਹੀਂ ਚੱਲੇ ਦੰਸ਼ ਭਾਈ? ਕਾਂਗੜਾ ਦੇਵੀ ਆਣਾ ਨਾ ਹੁਣ ਆਪਾਂ। ਹੁਣ ਆਪਾਂ ਚੱਲੇ ਆ ਕਾਂਗੜਾ ਦੇਵੀ। ਬੰਗਲਾ ਮੁਖੀ ਤੋਂ ਆਪਾਂ ਨਿਕਲਣ ਲੱਗੇ, ਬੱਸ 'ਚ ਬਹਿ ਗਏ ਆ ਦੇਖੋ ਸਾਰੇ ਜਣੇ। ਹੁਣ ਆਪਾਂ ਕਾਂਗੜਾ ਦੇਵੀ ਜਾ ਕੇ ਮਿਲਾਂਗੇ। ਚਲੋ ਠੀਕ ਹੈ ਜੀ। ਹੁਣ ਆਪਾਂ ਆ ਗਏ ਆ ਕਾਂਗੜਾ ਦੇਵੀ। ਆਪਾਂ ਇੱਥੇ ਸਮਾਨ ਸਮੂਨ ਕਢਾ ਕੇ ਨਹਾਉਣ ਜਾਣਾ, ਮੱਥਾ ਬਾਕੀਆਂ ਟੇਕਣ ਜਾਣਾ, ਅਸੀਂ ਬਸ ਨਹਾਉਣ ਜਾਣਾ। ਭਾਈ ਅਸੀਂ ਮੱਥਾ ਟੇਕਣ ਜਾਣਾ।
ਆ ਜਾਣਾ ਜਾਇਓ, ਜਿਹਨੇ ਨਹਾਣਾ ਨਹਾ ਲਓ।
ਅਸੀਂ ਨਹਾਉਣ ਜਾਣਾ ਫਿਰ।
ਉਹ ਇੱਧਰਲੇ ਆਪਣੇ ਪਾਸੇ ਆ ਲੱਕੀ, ਉਧਰ ਉਹ ਬਣਾਉਣ ਲੱਗੇ ਆ।
ਬਾਕੀ ਦੇਖ ਸਕਦੇ ਬੰਦੇ ਨਾਲ ਹੀ ਸੇਵਾ।
ਹਾਂਜੀ, ਬਾਕੀ ਆਪਾਂ ਨਹਾ ਨੂਹ ਕੇ ਆ ਗਏ ਆ। ਆਪਾਂ ਨਹਾ ਕੇ ਚਾਹ ਚੂਹ ਪੀ ਕੇ ਆ ਗਏ ਆ ਤੇ ਨਾਲ ਹੀ ਲੰਗਰ ਚਾਲੂ ਹੋ ਗਿਆ ਹੈ, ਦੇਖ ਸਕਦੇ ਹੋ। ਬਾਕੀ ਸਾਰੀ ਲੰਗਰ ਸੰਗਤ, ਲੰਗਰ ਨਹੀਂ, ਸਾਰੀ ਸੰਗਤ ਲੰਗਰ ਖਾ ਰਹੀ, ਦੇਖ ਸਕਦੇ ਹੋ। ਦਾਲ, ਚਾਵਲ, ਛੋਲੇ, ਮਟਰ ਪਨੀਰ, ਸਾਰਾ ਕੁਝ ਚੱਲ ਰਿਹਾ ਨਾਲ ਨਾਲ। ਹਾਂਜੀ, ਹੁਣ ਆਪਾਂ ਕਾਂਗੜਾ ਦੇਵੀ ਤੋਂ ਚੱਲੇ ਆ ਗੰਜਰ ਮਹਾਦੇਵ ਨੂੰ। ਬੱਸ 'ਚ ਬਹਿ ਗਏ ਆ, ਪਸੀਨੋ ਪਸੀਨ ਹੋਏ ਪਏ, ਗਰਮੀ ਬਹੁਤ ਆ। ਆ ਦੇਖ ਸਕਦੇ ਹੋ ਸਾਡਾ ਕਾਂਗੜਾ ਦੇਵੀ ਦਾ ਬੱਸ ਸਟੈਂਡ ਆ ਮੇਰੇ ਹਿਸਾਬ ਨਾਲ। ਇੱਥੇ ਆਪਾਂ ਲੰਗਰ ਬਣਾਉਂਦੇ ਹਾਂ, ਖਾਧਾ ਦਾਲ ਚਾਵਲ।
ਚਲ ਗਿਆ, ਚਲ ਗਿਆ ਭਾਲਾ ਦੇ ਉਹਨਾਂ ਬਿੱਲੀ ਨਾਲ।
ਤੇ ਬਾਕੀ ਭਾਲਾ ਬਗਵਾਚ ਗਿਆ ਕਹਿੰਦੇ, ਪਰ ਭਾਲਾ ਐਕਟਿਵਾ ਤੇ ਚੱਲ ਗਿਆ ਹੋਇਆ ਵਾ।
ਨਹੀਂ ਨਹੀਂ, ਉਹ ਚਲ ਗਿਆ।
ਸਬਜ਼ੀ ਮੰਡੀ ਆ ਇਹ, ਦੇਖ ਸਕਦੇ।
ਬਿੱਲੀ ਨਾਲ ਚਲ ਗਿਆ।
ਆਪਾਂ ਕਾਂਗੜਾ ਦੇਵੀ ਤੋਂ ਆਪਾਂ ਹੁਣ ਪਹੁੰਚ ਗਏ ਗੰਜਰ ਮਹਾਦੇਵ ਸਾਰੇ ਜਾਣੇ। ਬੰਟੀ ਭਾਈ ਵੀ ਪਹੁੰਚ ਗਏ ਮਗਰ ਮਗਰ, ਬੱਸ ਵੀ ਆ ਗਈ। ਆਇਓ ਅੰਦਰ, ਆਇਓ ਹੌਲੀ ਹੌਲੀ।
ਨਹਾਣਾ ਇੱਥੇ? ਚਲੋ ਨਹਾ ਲਾਂਗੇ ਇੱਥੇ ਵੀ।
ऊपर जाएंगे, वहां से नीचे वाटरफॉल और वहां।
ਨਹਾਣਾ ਉੱਪਰ ਉੱਥੇ ਆ ਮੰਦਿਰ ਆ। ਬਾਕੀ ਦੇਖ ਸਕਦੇ ਪਾਣੀ ਬਹੁਤ ਤੇਜ਼ ਹੈ ਇਸ ਵਾਰ। ਉਹ ਦੇਖ ਸਕਦੇ ਥੱਲੇ, ਬਾਕੀ ਥੱਲੇ ਜਾਈ ਜਾਂਦੇ ਗੇੜਾ। ਪਾਣੀ ਦੀ ਰਫ਼ਤਾਰ ਬਹੁਤ ਤੇਜ਼ ਆ। ਸਾਰੀ ਜਗ੍ਹਾ ਗਿੱਲੀ ਹੋਈ ਪਈ, ਤਿਲਕਣ ਹੋਈ ਪਈ ਆ। ਬਾਕੀ ਥੱਲੇ ਆਪਾਂ ਜਾ ਰਹੇ ਹਾਂ, ਦੇਖਦੇ ਮਾਹੌਲ ਚਾਲ। ਤੇ ਆਪਣੇ ਬੰਦੇ ਪਹਿਲਾਂ ਹੀ ਥੱਲੇ ਪਹੁੰਚੇ ਪਏ ਆ, ਨਹਾਉਣ ਨੂਣ ਪਹੁੰਚੇ ਆ। ਨਹਾ ਰਹੇ ਦੇਖੋ ਜੀ। ਪਾਣੀ ਪੂਰਾ ਚੀਲਡ ਹੈ ਕਹਿੰਦੇ। ਓ ਹੋ ਹੋ ਹੋ, ਠੰਡਾ ਪਾਣੀ, ਠੰਡਾ ਪਾਣੀ, ਪੂਰਾ ਠੰਡਾ। ਆਵੇ
ਆਈਫੋਨ
ਕਿ ਦੋਸਤੋ ਪਾਣੀ ਦਾ ਵਹਾਅ ਬਹੁਤ ਤੇਜ਼ ਆ। ਬਾਕੀ ਪ੍ਰਧਾਨ ਜੀ ਦੱਸ ਸਕਦੇ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ, ਦੱਸੋ।
ਉਹ ਤੇ ਨਾਲੋਂ ਜਿਹਨੇ ਨਹਾਣਾ ਠੰਡਾ ਵਾ।
ਪਾਣੀ ਪੂਰਾ ਠੰਡਾ, ਬਾਕੀ ਦੇਖ ਸਕਦੇ ਨਹਾ ਵੀ ਰਹੇ ਆ। ਯੋ ਪਾਣੀ ਪੂਰਾ ਚੀਲਡ, ਠੰਡੀ ਮਿੱਠੀ ਛਬੀਲ ਵਾਂਗੂ।
ਬਹੁਤ ਤੇਜ਼ ਆ ਪਾਣੀ, ਨਹਾ ਸਕਦਾ ਵਾ।
ਬੰਦੇ ਰੋ- ਰੋੜ ਸਕਦੇ ਬੰਦੇ
ਮੋਟੇ ਸਹੀ ਨਾ ਹੋ ਕੋਈ ਨਾ ਲੈਂਦੇ। ਤੁਸੀਂ ਘਰ ਕਿਹੜਾ ਨਹਾਣਾ ਵਾ?
ਨਾ ਘਰ ਨਹਾਉਂਦੇ ਨਾ ਬਾਹਰ ਨਹਾਉਂਦੇ।
ਸਾਡੇ ਬੰਦੇ ਨਹਾ ਰਹੇ। ਮੈਲ ਕਿਹੜੀ ਜੰਮੀ ਵੀ ਆ, ਦੇਖੋ ਨਹਾਉਂਦਾ ਨਹੀਂ, ਨਹਾਉਂਦਾ ਹੀ ਨਹੀਂ।
ਗੰਜਰ ਮਹਾਦੇਵ ਆਪਾਂ ਮੱਥਾ ਮੱਥਾ ਟੇਕ ਕੇ, ਨਹਾ ਨੂੰ ਕੇ ਆਪਾਂ ਖਾਣ ਲੱਗ ਪਏ ਬ੍ਰੈਡ ਪਕੌੜੇ। ਲੰਗਰ ਲਾਇਆ ਸੀ, ਬ੍ਰੈਡ ਪਕੌੜੇ ਦਾ ਲੰਗਰ। ਆਪਾਂ ਉਹ ਨਹਾ ਲਏ ਸੀ ਜਦੋਂ ਬਣਦੇ ਪਏ ਸੀਗੇ, ਤਾਂ ਆਪਾਂ ਵੀਡੀਓ ਬਣਾ ਨਹੀਂ ਪਾਏ। ਆਪਾਂ ਕੋਠੇ ਤੇ ਸੀਗੇ, ਨੀਚੇ ਚਾਹ ਬ੍ਰੈਡ ਪਕੌੜੇ ਦਾ ਲੰਗਰ ਚੱਲ ਰਿਹਾ ਸੀਗਾ। ਆਪਾਂ ਹੁਣ ਨਹਾ ਨੂੰ ਕੇ, ਮੂੰਹ ਹੱਥ ਧੋ ਕੇ ਆਏ ਆ ਤੇ ਪਕੌੜੇ ਖਾਣ ਲੱਗ ਪਏ। ਭੁੱਖ ਬਹੁਤ ਲੱਗੀ। ਤੇ ਬਾਕੀ ਹੁਣ ਆਪਾਂ ਚੱਲੇ ਆ ਚਮੰਡਾ ਦੇਵੀ ਨੂੰ, ਤੇ ਆਪਾਂ ਹੁਣ ਚਮੰਡਾ ਦੇਵੀ ਨੂੰ ਜਾ ਕੇ ਤੁਹਾਨੂੰ ਸਾਰਾ ਕੁਝ ਦਿਖਾਣੇ ਕੀ ਮਾਹੌਲ ਚਾਲ ਆ। ਤਾਂ ਬਾਕੀ ਮਿਲਦੇ ਅੱਗੇ ਜਾ ਕੇ। ਹਾਂਜੀ, ਹੁਣ ਆਪਾਂ ਗੰਜਰ ਮਹਾਦੇਵ ਤੇ ਜਾ ਰਹੇ ਹਾਂ ਮਾਤਾ ਚਮੰਡਾ ਦੇਵੀ ਨੂੰ। ਬਾਕੀ ਆਪਾਂ ਬੱਸ 'ਚ ਬਹਿ ਗਏ ਆ। ਮੌਸਮ ਵੀ ਐਂਡ ਮੀਂਹ ਵਾਲਾ, ਹਲਕਾ ਹਲਕਾ ਹਲਕੀ ਹਲਕੀ ਬਰਸਾਤ ਹੋ ਰਹੀ ਆ। ਬਾਕੀ ਆਪਾਂ ਦੇਖੋ ਢੋਲਕੀ ਵੀ ਆਣੀ, ਹੁਣ ਆਪਾਂ ਭਜਨ ਕੀਰਤਨ ਕਰਾਂਗੇ, ਉਹ ਵੀ ਦਿਖਾਵਾਂਗੇ। ਬਾਕੀ ਦੇਖੋ ਸਾਰੇ ਜਾਣੇ ਬੰਦੇ ਆਪਣੇ ਬੈਠੇ ਆ। ਹਾਂਜੀ, ਆਪਾਂ ਹੁਣ ਪਹੁੰਚ ਗਏ ਚਮੰਡਾ ਦੇਵੀ। ਬੱਸ ਤੋਂ ਉਤਰੇ ਆ, ਆਪਾਂ ਬੈਠ ਗਏ ਆ। ਆਪਾਂ ਹੋਟਲ ਹਿਮਾਨੀ 'ਚ ਬੈਠ ਗਏ ਆ। ਇੱਥੇ ਕਮਰੇ ਕੁਮਰੇ ਲਵਾਂਗੇ, ਕਮਰੇ ਲੈ ਕੇ ਫਿਰ ਰੈਸਟ ਕਰਦੇ ਆ, ਫਿਰ ਮਾਤਾ ਦੇ ਦਰਬਾਰ ਤੇ ਜਾਵਾਂਗੇ, ਘੁੰਮ ਘੁੰਮ ਕੇ ਆਵਾਂਗੇ। ਤਾਂ ਸਾਰੇ ਜਣੇ ਕਮਰੇ ਚਾਬੀ ਲੈਣ ਸਾਰੇ ਜਣੇ ਖੜੇ ਦੇਖ ਸਕਦੇ ਹੋ। ਜਿੱਦਾਂ ਕਿ ਤੁਹਾਨੂੰ ਦੱਸ ਦੱਸ ਦਈਏ, ਆਪਾਂ ਨਾ ਕਮਰੇ ਲੈ ਲਏ ਸੀ। ਆਪਾਂ ਰੈਸਟ ਰੁਸਟ ਕਰਕੇ ਨਾ ਚੱਲੇ ਥੱਲੇ, ਥੱਕ ਗਏ ਸੀ, ਰੈਸਟ ਕਰਕੇ ਹੁਣ ਆਪਾਂ ਥੱਲੇ ਚੱਲੇ ਆ। ਬਾਕੀ ਤੁਹਾਨੂੰ ਦਿਖਾਉਂਦੇ ਥੱਲੇ ਦਾ ਮਾਹੌਲ ਚੱਲ ਜੀ। ਜਿੰਨੀ ਦੇਰ ਚ ਆਪਾਂ ਰੈਸਟ ਕਰਕੇ ਆਏ, ਥੱਲੇ ਲੰਗਰ ਦੀ ਤਿਆਰੀ ਪੂਰੀ ਪੂਰੀ ਹੋ ਰਹੀ ਆ। ਸਾਰੇ ਜਣੇ ਚੈੱਕ ਕਰ ਸਕਦੇ ਤੁਸੀਂ। ਬਾਕੀ ਉਧਰ ਓਕੇ ਆ। ਬਾਰਾਂ ਵਜਣ ਨੂੰ ਇੱਕ ਮਿੰਟ ਰਹਿ ਗਿਆ। ਮੀਂਹ ਚ ਹਜੇ ਵੀ ਦੇਖੋ ਸੇਵਾ ਹੋ ਰਹੀ ਆ ਰੋਟੀਆਂ ਦੀ। ਹਾਂਜੀ ਸੇਵਾਦਾਰੋ, ਕੁਝ ਕਹਿਣਾ ਚਾਹੋਗੇ? ਮੀਂਹ ਦੇ ਵਿੱਚ ਸੇਵਾ ਕਰ ਰਹੇ।
ਸਾਰਿਆਂ ਨੇ ਰੋਟੀ ਖਾ ਲਈ ਆ, ਬਸ ਅਸੀਂ ਅੱਠ ਦਸ ਜਣੇ ਰਹਿ ਗਏ ਆ ਰੋਟੀ ਖਾਣ।
ਠੀਕ ਹੈ। ਦੇਖੋ ਜੀ, ਬਾਰਾਂ ਵੱਜ ਗਏ ਆ, ਇੱਕ ਮਿੰਟ ਰਹਿ ਗਿਆ, ਸਾਰਿਆਂ ਨੇ ਸੇਵਾ ਕਰ ਰਹੇ ਆ। ਤੇ ਬਾਕੀ ਅੰਦਰ ਤੁਹਾਨੂੰ ਦਿਖਾਉਂਦੇ ਆ, ਸਾਰੇ ਸੇਵਾਦਾਰ ਹੀ ਆ ਇਸ ਟਾਈਮ ਤੇ। ਦੇਖ ਸਕਦੇ ਹੋ। ਹਾਂਜੀ, ਜਿੱਦਾਂ ਕਿ ਨਾ ਲੰਗਰ ਪਾਣੀ ਖਾ ਕੇ ਸਾਰੇ ਵਿਹਲੇ ਵੁਹਲੇ ਹੋ ਗਏ, ਹੁਣ ਆਪਾਂ ਆ ਗਏ ਸੌਣ। ਹੁਣ ਆਪਾਂ ਮਿਲਾਂਗੇ ਤੁਹਾਨੂੰ ਸਵੇਰੇ। ਹੁਣ ਆਈ ਹੋਈ ਨੀਂਦ ਸਾਨੂੰ ਪੂਰੀ ਪੂਰੀ, ਸਵੇਰੇ ਮੱਥਾ ਵੀ ਟੇਕਣਾ। ਤਾਂ ਬਾਕੀ ਆ ਦੇਖੋ, ਅੱਧੇ ਬੰਦੇ ਤਾਂ ਆਪਣੇ ਸੋ ਗਏ ਆ। ਆਹ ਦੇਖੋ, ਹੁਣ ਆਪਾਂ ਵੀ ਲੱਗੇ ਆ ਸੌਣ। ਗੁੱਡ ਨਾਈਟ, ਮਿਲਦੇ ਕੱਲ ਟਮਾਟਰ।